ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਅਦਬੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ। ਸੋ ਮੈਂ ਪਿਛਲੇ ਮਹੀਨਿਆਂ ਤੋਂ ਕੈਨੇਡਾ ਆਇਆ ਹੋਇਆ ਤੇ ਅੱਜ ਅਸੀਂ ਸਰੀ ਤੋਂ ਜਿਹੜਾ USA ਵਾਲਾ ਬਾਰਡਰ ਆ, ਉਹਦੇ ਤੇ ਪਹੁੰਚੇ ਹਾਂ।
ਕੈਨੇਡਾ ਤੇ USA ਯਾਨੀ ਅਮਰੀਕਾ ਦਾ ਬਾਰਡਰ ਹੈ ਇਹ। ਇੱਧਰਲੇ ਪਾਸੇ, ਅਮਰੀਕਾ ਵਾਲੇ ਪਾਸੇ, ਯਾਨੀ ਸਰੀ ਵਾਲੇ ਪਾਸੇ ਮੇਨ ਗੇਟ ਆ।
ਸਿੰਘ ਬਰਾੜ Of Mining and Critical Minerals।
ਤੇ ਬਾਕੀ ਤੁਹਾਨੂੰ ਦਿਖਾਉਣੇ ਅੱਗੇ।
ਸੋ ਉਹ ਮੇਰੇ ਨਾਲ ਹੈ ਤੇ ਆਓ ਤੁਹਾਨੂੰ ਕੈਨੇਡਾ ਤੋਂ USA ਯਾਨੀ ਅਮਰੀਕਾ ਦਾ ਬਾਰਡਰ ਦਿਖਾਉਣੇ ਆ, ਕਿਵੇਂ ਇੱਕ ਆਪਸੀ ਭਾਈਚਾਰਕ ਸਾਂਝ ਦੀ ਜਿਹੜਾ ਪ੍ਰਤੀਕ ਆ ਵੀ ਜਿੱਥੇ ਕੋਈ ਤਾਰਾਂ ਜਾਂ ਕੰਧਾਂ ਦੀਵਾਰਾਂ ਨਹੀਂ ਕੱਢੀਆਂ ਗਈਆਂ, ਸਗੋਂ ਐਂ ਖੁੱਲ੍ਹਾ ਹੀ ਆ, ਤੇ ਉਹ ਦਿਖਾਉਣੇ ਆ ਤੁਹਾਨੂੰ। ਤੇ ਸਾਡੇ ਚਾਚਾ ਜੀ ਨਾਲ ਵੀ ਗੱਲਬਾਤ ਕਰਾਉਣੇ ਆ, ਜੋ ਇੱਥੇ ਮਿਨਿਸਟਰ ਨੇ ਇੱਥੋਂ ਦੇ ਸਰਕਾਰ 'ਚ, ਤੇ ਉਹਨਾਂ ਨਾਲ ਵੀ ਗੱਲ ਕਰਾਉਣੇ ਆ। ਆਓ, ਦਿਖਾਉਣੇ ਆ ਤੁਹਾਨੂੰ ਇਹ ਤਸਵੀਰ।
ਸੋ ਦੋਸਤੋ, ਸਰੀ ਤੋਂ ਜਿਹੜਾ USA ਦਾ ਯਾਨੀ ਅਮਰੀਕਾ ਦਾ ਬਾਰਡਰ ਆ, ਉੱਥੇ ਅਸੀਂ ਖੜ੍ਹੇ ਆ। ਤੇ ਮੇਰੇ ਚਾਚਾ ਜੀ ਨੇ ਨਾਲ ਜਗਰੂਪ ਸਿੰਘ ਬਰਾੜ ਸਾਹਿਬ ਜੀ, ਜਿਹੜੇ ਇਹਨਾਂ ਕੋਲੇ ਮੈਂ ਆਇਆ, ਇਹਨਾਂ ਨੇ ਮੈਨੂੰ ਇੰਨਾ ਮਾਣ ਸਨਮਾਨ ਦਿੱਤਾ ਤੇ ਮੈਂ ਗੱਲਬਾਤ ਕਰਾਉਣਾ ਇਹ ਬਾਰਡਰ ਬਾਰੇ। ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਇਹਦੇ ਬਾਰੇ ਜਿਹੜਾ ਹੁਣ ਜਿਵੇਂ ਦੇਖਿਆ ਸਾਡੇ ਤਾਂ ਤਾਰਾਂ ਹੁੰਦੀਆਂ ਬਾਰਡਰਾਂ ਤੇ ਜਾਂ ਇੱਥੇ ਕੰਧਾਂ ਕੱਢੀਆਂ ਹੁੰਦੀਆਂ ਵੱਡੇ ਵੱਡੀਆਂ, ਤੇ ਇੱਥੇ ਮੈਂ ਦੇਖਦਾ ਵੀ ਖੁੱਲ੍ਹਾ ਹੀ ਪਿਆ ਜੀ, ਇਹ ਕਿਵੇਂ?
ਜਿਹੜਾ ਸਰੀ ਦੇ ਵਿੱਚ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਬਾਰਡਰ ਦੇ ਵਿੱਚ ਅਸੀਂ ਖੜ੍ਹੇ ਹਾਂ ਜੀ, ਆਹ ਇਹਨਾਂ ਨੇ ਚਿੱਟੇ ਰੰਗ ਦਾ ਦਰਵਾਜ਼ਾ ਬਣਾਇਆ ਹੋਇਆ ਹੈ ਤੇ ਇਹਨੂੰ ਖੁੱਲ੍ਹਾ ਰੱਖਿਆ, ਇੱਕ ਸਿੰਬਲ ਹੈ ਕਿ ਦੋਨੇ ਮੁਲਕਾਂ ਦੇ ਜਿਹੜੇ ਬਾਰਡਰ ਨੇ ਉਹ ਖੁੱਲ੍ਹੇ।
ਜੀ। ਹਾਂਜੀ।
ਸੋ ਇਹਦੇ 'ਚ ਜੇ ਆਪਾਂ ਦੇਖੀਏ, ਉਹ ਜਿਹੜਾ ਸਾਹਮਣੇ ਪਾਸੇ
ਹਾਂਜੀ। ਅੱਛਾ, ਇੱਧਰੋਂ ਕੈਨੇਡਾ ਜਾ ਵੜਦੇ। ਇਹ ਕੈਨੇਡਾ ਵਾਲੇ ਪਾਸੇ ਚਲੇ ਜਾ ਰਹੇ ਆ ਜੀ। ਇੱਧਰੋਂ ਜਿਹੜੀਆਂ ਗੱਡੀਆਂ ਆਹ ਖੜ੍ਹੀਆਂ, ਇਹ USA ਵਾਲੇ ਪਾਸੇ ਜਾਣੀਆਂ ਜੀ। ਕੈਨੇਡੀਅਨ ਗੱਡੀਆਂ ਅਮਰੀਕਾ ਵਾਲੇ ਪਾਸੇ ਜਾਣੀਆਂ। ਅੱਛਾ ਜੀ।
ਆਹ ਜਿਹੜਾ ਪੈਰ ਭਰਿਆ, ਉਹ ਅਮਰੀਕਾ ਦੇ ਵਿੱਚ ਵੜ ਗਿਆ।
ਹਾਂ, ਅਮਰੀਕਾ 'ਚ ਕਦਮ ਪੱਟ ਲਿਆ ਜੀ ਕੈਨੇਡਾ ਤੋਂ।
ਉਹ ਜਿਹੜਾ ਥੰਮ੍ਹ ਲੱਗੇ, ਉਹ ਬਾਰਡਰ ਦੇ ਥੰਮ੍ਹ।
ਆਹ ਜਿਹੜੇ ਥੰਮ੍ਹ ਆ।
ਉਹ ਜਿਹੜੇ ਥੰਮ੍ਹ।
ਦਿਖਾਈਏ ਜੀ ਨੇੜਿਓਂ।
ਹਾਂ, ਹਾਂ।
ਲਓ ਜੀ, ਆਹ ਥੰਮ੍ਹ ਤੁਹਾਨੂੰ ਬਾਰਡਰ ਦੇ ਦਿਖਾਉਣੇ ਆ ਜੀ। ਇਹ ਗੇਟ ਤੋਂ ਅੰਦਰ ਅਸੀਂ ਹੋ ਗਏ, ਐਂਟਰ ਹੋ ਗਏ, ਅਮਰੀਕਾ 'ਚ ਐਂਟਰ ਹੋ ਗਏ। ਆਹ ਥੰਮ੍ਹ ਉੱਤੇ ਲਿਖਿਆ ਜੀ ਬਕਾਇਦਾ। ਇਹ ਹੋ ਗਿਆ ਜੀ, ਇੱਧਰੋਂ ਇਹਦੇ ਤੇ ਵੀ ਲਿਖਿਆ ਹੋਣਾ।
ਆਹ ਇਹ ਸਾਹਮਣੇ ਬਾਰਡਰ
ਇਹ ਦੇਖੋ ਜੀ, ਇੱਧਰ ਕੈਨੇਡਾ ਜੀ, ਆਹ ਥੰਮ ਦੇਖੋ ਜੀ, ਇਹ ਜਿਹੜੇ ਇੱਧਰਲੇ ਪਾਸੇ ਕੈਨੇਡਾ ਜੀ ਇਹ, ਤੇ ਕੋਈ ਵਾਲ ਬਾਉਂਡਰੀ ਨਹੀਂ ਕਿਸੇ ਤਰ੍ਹਾਂ ਦੀ। ਐਂਟਰੀ ਕੈਨੇਡਾ ਤੋਂ ਉੱਧਰਲੇ ਪਾਸੇ ਜਿਹੜਾ ਉਹ ਕੈਨੇਡਾ USA ਵਾਲੇ ਪਾਸੇ ਆ ਰਹੀਆਂ ਜੀ ਗੱਡੀਆਂ, ਅਮਰੀਕਾ ਵਾਲੇ ਪਾਸੇ ਕੈਨੇਡੀਅਨ ਗੱਡੀਆਂ ਜਿਹੜੀਆਂ ਉਧਰੋਂ ਜਾ ਰਹੀਆਂ ਜੀ, ਜਿਹੜੀ ਕੈਨੇਡੀਅਨ ਗੱਡੀਆਂ ਉਧਰੋਂ USA ਵਾਲੇ ਪਾਸੇ ਜਾ ਰਹੀਆਂ।
ਉਹ ਜਿਹੜੇ ਸਾਹਮਣੇ ਘਰ ਨੇ,
ਘਰ ਜੀ, ਹਾਂ।
ਜਿਹੜੇ ਖੱਬੇ ਪਾਸੇ ਘਰ ਨੇ ਤੋਂ ਉਹ ਕੈਨੇਡਾ ਜਿਹੜਾ
ਅੱਛਾ, ਇਧਰਲੇ ਪਾਸੇ ਆਹ ਜਿਹੜੇ ਦਿਖਾ ਰਹੇ ਜੀ ਸਕਰੀਨ ਤੇ ਤੁਸੀਂ ਦੇਖ ਸਕਦੇ ਆ, ਇਹ ਅਮਰੀਕਾ ਵਾਲੇ ਪਾਸੇ ਹੋ ਗਏ ਜੀ। ਤੇ ਇਧਰਲੇ ਪਾਸੇ ਦੇਖੋ ਤਾਂ ਇੰਨੀ ਕੁ ਵਿੱਚ ਜਾ ਕੇ ਕੈਨੇਡਾ ਵਾਲੇ ਪਾਸੇ, ਇਹ ਘਰ ਆ ਜਿਹੜੇ ਕੈਨੇਡਾ ਵਾਲੇ ਪਾਸੇ ਹੈ। ਸਰੀ ਏਰੀਆ ਪੈਂਦਾ ਇਹ ਸਾਰਾ। ਆਹ ਦੇਖੋ ਜੀ ਕਿੱਡੇ ਜੇ ਗਰਮੀਆਂ 'ਚ ਆਉਂਦੇ ਤਾਂ ਸ਼ਾਇਦ ਇਦੋਂ ਵੀ, ਤੇ ਹੁਣ ਬਾਰਿਸ਼ ਪੈ ਰਹੀ ਜੀ, ਉੱਪਰ ਬਾਰਿਸ਼ ਪੈ ਰਹੀ ਆ। ਤੇ ਇੱਧਰ ਸਮੁੰਦਰ ਵੀ ਤੁਹਾਨੂੰ ਦਿਖਾਉਣੇ, ਨੇੜੇ ਜਾ ਕੇ ਵੀ ਦਿਖਾਉਣੇ। ਪੋਰਟ ਐਂਟਰੀ ਆ ਜੀ ਇਹ। ਇਹ ਗੱਡੀਆਂ ਜਿਹੜੀਆਂ ਇਹ ਅਮਰੀਕਾ ਵਾਲੇ ਪਾਸੇ ਜਾ ਰਹੀਆਂ, ਘਾਹ ਘਾਹ ਤੇ ਅਸੀਂ ਜਾ ਸਕਦੇ ਹਾਂ ਜੀ, ਇੱਥੇ ਕੋਈ ਰੋਕ ਨਹੀਂ। ਹੁਣ ਅਸੀਂ ਅਮਰੀਕਾ ਵਾਲੇ ਪਾਸੇ ਆ ਜੀ। ਮੌਸਮ ਬਹੁਤ ਖਰਾਬ ਆ ਵੈਸੇ, ਜਦੋਂ ਅਸੀਂ ਤੁਰੇ ਸੀ ਠੀਕ ਸੀਗਾ। ਤੇ ਮੇਰੇ ਚਾਚਾ ਜੀ ਨੇ ਐਡਾ ਵੱਡਾ ਇੱਕ ਮਾਣ ਸਨਮਾਨ ਦੇਣਾ ਇੱਕ ਪਿੰਡ ਦੇ ਆਮ ਵਿਅਕਤੀ ਨੂੰ ਤਾਂ ਬਹੁਤ ਮਾਅਨੇ ਰੱਖਦਾ ਮੇਰੇ ਲਈ ਤਾਂ ਇਹ। ਇਹਨਾਂ ਨੇ ਮੈਨੂੰ ਸਪੈਸ਼ਲ, ਅਸੀਂ ਰਾਤੀਂ ਪਹਿਲਾਂ ਏਅਰਪੋਰਟ ਤੋਂ ਲੈ ਕੇ ਆਏ ਜੀ, ਅੱਧੀ ਰਾਤ ਸੀਗੀ। ਇਹ ਤੋਂ ਬਾਅਦ ਇੱਥੇ ਲਓ ਜੀ, ਇਹ ਤੋਂ ਅੱਗੇ ਨਹੀਂ ਹੁਣ ਅਸੀਂ ਜਾ ਸਕਦੇ, ਅੱਗੇ ਕਲੋਜ਼ ਹੋ ਗਿਆ। ਇਹ ਗੱਡੀਆਂ ਜਾ ਰਹੀਆਂ ਜੀ। ਇਹ ਟੋਲ ਜਿਵੇਂ ਕਹਿੰਦੇ ਜੀ, ਐਂ ਜਾਂਦੀਆਂ ਜੀ, ਕੀ ਇੱਥੋਂ ਲੈਂਦੇ ਆ ਕੁਛ ਟੋਲ ਵਗੈਰਾ?
ਚੈੱਕ ਕਰਦੇ ਆ।
ਅੱਛਾ, ਚੈੱਕ ਕਰਦੇ ਆ ਜੀ, ਚੈੱਕ ਕਰਦੇ ਆ ਗੱਡੀਆਂ।
ਗੱਡੀ ਲਾਈਨ ਲੱਗੀ ਹੋਈ ਹੈ, ਐਵੇਂ ਇੱਧਰਲੇ ਪਾਸੇ ਕੈਨੇਡੀਅਨ ਲਾਈਨ ਲੱਗੀ ਹੋਣੀ ਹੈ।
ਹਾਂ,
ਇੱਧਰ ਦੇਖੋ, ਹੁਣ ਦੇਖੋ
Children of a common mother.
ਇਹ ਵੀ ਇੱਕ ਢੰਗ ਹੈ ਦੋ ਸੂਬਿਆਂ ਦਾ, ਦੋ ਸੂਬਿਆਂ ਦੀ ਸਾਂਝ ਨਾਲ ਸੂਬਿਆਂ ਦਾ ਗੁਆਂਢੀ ਹੋਣ ਦਾ ਇਹ ਵੀ ਇੱਕ ਢੰਗ ਹੈ।
ਹਾਂ, ਕੀ ਬਾਤ ਹੈ, ਬਹੁਤ ਵਧੀਆ ਜੀ। ਮੌਸਮ ਥੋੜਾ ਜ਼ਿਆਦਾ ਖਰਾਬ ਹੋ ਗਿਆ ਤੇ ਨਹੀਂ ਤੁਹਾਨੂੰ ਹੋਰ ਵੀ ਅਸੀਂ ਦਿਖਾਉਣਾ ਸੀ, ਬਾਰਿਸ਼ ਤਾਂ ਹਟ ਗਈ।
ਇਹ ਤਾਂ ਹਟ ਗਿਆ ਹੁਣ ਤਾਂ ਬਿਲਕੁਲ। ਉਹ ਦੇਖੋ
ਇੱਕ ਇੱਕ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਅੱਜ ਖੜਾ ਕੈਨੇਡਾ ਤੋਂ ਜਿਹੜਾ USA ਨੂੰ ਯਾਨੀ ਅਮਰੀਕਾ ਨੂੰ ਮਿਲਾਉਂਦਾ ਬਾਰਡਰ ਆ, ਉੱਥੇ ਖੜੇ ਆ। ਬੜਾ ਵਧੀਆ ਮਾਹੌਲ ਆ ਵੈਸੇ, ਮੌਸਮ ਤਾਂ ਸਵੇਰੇ ਤੋਂ ਬਾਰਿਸ਼ ਪੈ ਰਹੀ ਆ। ਤੇ ਮੇਰੇ ਚਾਚਾ ਜੀ ਨੇ ਜਗਰੂਪ ਸਿੰਘ ਬਰਾੜ ਜੀ, ਮੇਰੇ ਪਿੰਡ ਦੇ ਆ, ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਇਹਨਾਂ ਦਾ ਬਚਪਨ ਇਹਨਾਂ ਦੇ ਹੱਥਾਂ 'ਚ ਹੀ ਗੁਜ਼ਾਰਿਆ।
ਤੇ ਅੱਜ ਇਹ ਕੱਲ੍ਹ ਰਾਤੀ ਇਸ ਪੁਲ ਤੇ ਮੈਂ ਕਨੈਕਟ ਤੇ ਚੱਲਿਆ ਸੀਗਾ, ਅੱਜ ਤੋਂ ਇਸ ਪੁਲ ਏਅਰਪੋਰਟ ਤੇ ਉਤਰਿਆ ਸੀ, ਤਾਂ ਮੈਨੂੰ ਰਾਤੀ ਲੈ ਕੇ ਆਏ, ਰਾਤ ਹੋ ਗਈ ਸੀ ਉਦੋਂ। ਤੇ ਇੱਧਰਲੇ ਪਾਸੇ ਬਹੁਤ ਵਧੀਆ ਮਾਹੌਲ ਲੱਗਿਆ ਜੀ। ਤੇ ਇੱਥੇ ਇੱਕ ਦੇਖੋ ਜੀ, ਤਾਰਾਂ ਜਿਹੜੀਆਂ ਆਪਾਂ ਕਹਿ ਦਿੰਦੇ ਆ ਵੀ ਇੱਕ ਵੱਡੀਆਂ ਵੱਡੀਆਂ ਕੰਧਾਂ ਦੀ ਬਜਾਏ ਇੱਥੇ ਇੱਕ ਦੋਨੇ ਦੇਸ਼ਾਂ ਨੂੰ ਮਿਲਾਉਂਦਾ, ਆਪਸੀ ਦਿਲਾਂ ਨੂੰ ਮਿਲਾਉਂਦਾ, ਆਹ ਜਿਹੜਾ ਵੈਰ ਵਿਰੋਧ ਨੂੰ ਮਿਟਾਉਂਦਾ ਇੱਕ ਜਿਹੜਾ ਬਾਰਡਰ ਹੈ ਇੱਥੇ, ਤੇ ਅਮਨ ਸ਼ਾਂਤੀ ਦੇ ਨਾਲ ਰਹਿਣ ਲਈ ਪ੍ਰੇਰਦਾ ਲੋਕਾਂ ਨੂੰ, ਇੱਕ ਬਹੁਤ ਵਧੀਆ ਮੈਨੂੰ ਲੱਗਿਆ। ਕਿਉਂਕਿ ਇੱਥੇ ਜਿਹੜੇ ਜਦੋਂ ਇੱਕ ਤੋਂ ਦੂਜੇ ਦੇਸ਼ ਜਾਂਦੇ ਆ ਜਾਂ ਆਪਾਂ ਕਹਿ ਦਿੰਦੇ ਆ ਫਿਰਕੂ ਨਫ਼ਰਤਾਂ ਦੀ ਬਜਾਏ ਇੱਥੇ ਪਿਆਰ ਦਾ ਸੁਨੇਹਾ ਦਿੰਦਾ ਜੀ ਇਹ। ਇੱਥੇ ਹੁਣ ਅਸੀਂ ਆਹ ਖੜ੍ਹੇ ਆ ਜਿਹੜਾ ਜੀ, ਇਹ ਇੱਕ ਅਮਰੀਕਾ ਵਾਲੇ ਪਾਸੇ ਖੜ੍ਹੇ ਆ, ਕੋਈ ਦੀਵਾਰ ਨਹੀਂ, ਕੋਈ ਤਾਰ ਨਹੀਂ, ਤੇ ਆਮ ਲੋਕ ਇੱਧਰੋਂ ਹਰ ਤਰ੍ਹਾਂ ਦੇ ਲੋਕ ਆਈ ਜਾਂਦੇ ਆ। ਉੱਥੇ ਬਕਾਇਦਾ ਜਿਹੜਾ ਦੂਜੇ ਪਾਸੇ ਚੈਕਿੰਗ ਕਰਕੇ ਉੱਥੋਂ ਗੱਡੀਆਂ ਲੰਘਾਈਆਂ ਜਾਂਦੀਆਂ ਅਮਰੀਕਾ ਵਾਲੇ ਪਾਸੇ। ਇਹ ਅਮਰੀਕਾ ਵਾਲੇ ਪਾਸੇ ਆ ਜੀ ਹੁਣ ਅਸੀਂ। ਤੇ ਇੱਧਰਲੇ ਪਾਸੇ ਦਿਖਾਇਓ ਚਾਚਾ ਜੀ, ਆਹ ਗੇਟ ਆ ਜਿਹੜਾ ਇਹ ਕੈਨੇਡਾ ਵਾਲੇ ਪਾਸੇ ਆ ਜੀ। ਕੈਨੇਡਾ ਵਾਲੇ ਪਾਸੇ ਆ, Children of a Common Mother।
ਵੀ ਇਹ ਜਿਹੜਾ ਨਹੀਂ, ਇਹ ਜਿਹੜਾ ਗੇਟ ਆ ਨਾ, ਇਹ ਗੇਟ ਤਾਂ ਬਾਰਡਰ ਦੇ ਉੱਤੇ ਆ।
ਹਾਂ, ਗੇਟ ਬਾਰਡਰ ਤੇ ਦੋਨਾਂ ਦੇ ਉੱਤੇ ਹੋ ਗਿਆ ਜੀ ਉਹ ਬਾਰਡਰ।
ਹਾਂ, ਇਹ ਖੁੱਲ੍ਹਾ ਹੈ।
ਖੁੱਲ੍ਹਾ।
ਇਹ ਇੱਕ ਸਿੰਬਲ ਬਣਾਇਆ ਇਹਨਾਂ ਨੇ ਵੀ ਖੁੱਲ੍ਹਾ ਹੈ।
ਹਾਂ, ਹਾਂ।
ਉਹ ਪਰਲੇ ਪਾਸੇ ਜਿਹੜਾ ਗੇਟ ਦੇ ਪਿੱਛੇ ਜਿਹੜਾ ਹੈਗਾ, ਉਹ ਕੈਨੇਡਾ ਦੇ ਹੈਗਾ।
ਹਾਂ, ਦੋਸਤੋ, ਇਹ ਜਿਹੜਾ ਗੇਟ ਦੇ ਉੱਤੇ ਉਹ ਜਦੋਂ ਅਸੀਂ ਦੋਨਾਂ ਦੇਸ਼ਾਂ ਦੇ, ਕੈਨੇਡਾ ਤੇ ਅਮਰੀਕਾ ਦੇ, ਉੱਥੇ ਇਹ ਖੁੱਲ੍ਹਾ, ਇੱਥੇ ਆ ਜਾ ਸਕਦੇ। ਆਹ ਘਰ ਤੱਕ ਜਿਹੜਾ ਅਸੀਂ ਆਏ ਆ, ਇੱਥੇ ਤੱਕ ਆ ਸਕਦੇ ਆ। ਅੱਗੇ ਐਂਟਰੀ ਹੈ ਨਹੀਂ। ਤੇ ਇਹਦੇ ਕਰਕੇ ਅਸੀਂ ਜਿਹੜਾ ਦੇਖਿਆ, ਬਹੁਤ ਵਧੀਆ ਮਾਹੌਲ ਆ ਜੀ, ਬਹੁਤ ਵਧੀਆ। ਅੱਜ ਤਾਂ ਥੋੜ੍ਹਾ ਜਿਹਾ ਬਾਰਿਸ਼ ਕਰਕੇ ਥੋੜ੍ਹੇ ਜਿਹੇ ਅਜੇ ਘੱਟ ਲੋਕ ਆਏ ਆ ਦੇਖਣ ਲਈ, ਤੇ ਫਿਰ ਹੌਲੀ ਹੌਲੀ ਇੱਥੇ ਜ਼ਿਆਦਾ ਲੋਕ ਆਉਂਦੇ ਰਹਿੰਦੇ। ਬਹੁਤ ਧੰਨਵਾਦ ਜੀ।
ਹੀਅਰਿੰਗ ਸਿੱਟੀ ਜਾਂਦੇ।
ਯਾ, ਯਾ, ਯਾ। ਉਹਦੇ ਚ
ਹੁਣ ਸਾਲਾ ਜਦੋਂ ਸਾਡੇ ਡਾਕਟਰ ਦੀ ਹੀਅਰਿੰਗ ਪੈ ਗਈ, ਪੈਸੇ ਤਾਂ ਮੇਰੇ ਲੱਗਣੇ। ਹੁਣ ਪਹਿਲੇ ਦੇ ਇੱਕ ਮਾੜੇ ਜਿਹੇ ਰੈਕਰਡਾਂ ਦੀ ਪਾਈ।
ਇਹ ਸਮੁੰਦਰ ਆ ਦੋਸਤੋ, ਜਿਹੜਾ ਕੈਨੇਡਾ ਤੋਂ ਅਮਰੀਕਾ ਦਾ ਬਾਰਡਰ ਮਿਲਾਉਂਦਾ, ਇਹਦੇ ਵਿਚਾਲੇ ਜਿਹੜਾ ਇਹ ਸਮੁੰਦਰ ਆ, ਤੇ ਸਮੁੰਦਰ ਦੇ ਵਿੱਚੋਂ ਇਹ ਜਿਹੜਾ ਇੱਥੋਂ ਇਹ ਰਸਤਾ ਜਾਂਦਾ। ਆਹ ਦੇਖੋ, USA, US port of entry। ਆਹ ਜਿਹੜਾ ਸਾਹਮਣੇ ਅਮਰੀਕਾ ਵਾਲਾ ਪਾਸਾ ਜੀ, ਉੱਥੋਂ ਗੱਡੀਆਂ ਸਾਰੀਆਂ ਕੈਨੇਡੀਅਨ ਗੱਡੀਆਂ ਜਿਹੜੀਆਂ ਚੈੱਕ ਹੋ ਕੇ ਜਾਂਦੀਆਂ। ਇਹਨਾਂ ਦੇ ਸਾਂਝੇ ਆ ਸਾਰੇ ਰਿਸ਼ਤੇ ਨਾਤੇ। ਤੇ ਆਹ ਗੇਟ ਆ ਜੀ, ਤੇ ਆਹ ਗੱਡੀਆਂ ਜਾ ਰਹੀਆਂ। ਚਲੋ ਜੀ, ਇਹ ਸਾਡੇ ਚਾਚਾ ਜੀ ਨੇ ਜਗਰੂਪ ਸਿੰਘ ਬਰਾੜ ਜੀ, ਮਿਨਿਸਟਰ ਇੱਥੋਂ ਦੇ ਸਰੀ ਦੇ। ਇਹ ਅੱਜ ਮੈਨੂੰ ਇੱਥੇ ਘੁਮਾਉਣ ਆਏ ਆ, ਬੜੀ ਖੁਸ਼ੀ ਦੀ ਗੱਲ ਆ। ਆਹ ਦੇਖੋ ਜੀ, ਅੱਛਾ, ਆਹ ਲਿਖਿਆ, ਹਾਂ, USA ਆਹ ਲਿਖਿਆ ਅਸਲੀ। ਹਾਂ ਲਓ ਜੀ, ਇੱਥੇ ਫੋਟੋ ਹੀ ਕਰਦੇ ਆ ਜੀ ਇੱਕ। ਹਾਂ ਲਓ ਜੀ, ਆਹ ਤੁਹਾਨੂੰ ਦਿਖਾਉਣੇ ਆ, ਇਹ USA Canada border ਆ ਜੀ। ਆਹ ਪੱਥਰ ਲੱਗਿਆ ਬਕਾਇਦਾ ਦੋਨੇ ਦੇਸ਼ਾਂ ਨੂੰ ਮਿਲਾਉਂਦਾ। ਤੇ ਅਸੀਂ ਅਮਰੀਕਾ ਵਾਲੇ ਪਾਸੇ ਖੜੇ ਆ ਇੱਧਰੋਂ, ਤੇ ਇੱਧਰਲਾ ਪਾਸਾ ਸਾਰਾ ਇਹ ਆ। ਇਹ ਗੱਡੀ ਦਾ ਜੀ ਰੇਲ ਵੀ, ਇਹ ਰੇਲ ਲਾਈਨ ਆ ਜੀ, ਇਹ ਰੇਲਵੇ ਲਾਈਨ ਵੀ ਆ। ਤੇ ਇੱਥੋਂ ਕੈਨੇਡਾ ਤੋਂ ਇਹ ਆ ਚੱਲਦੀ ਆ ਜੀ ਹਰ ਰੋਜ਼ ਵੀ? ਅੱਛਾ, ਚੱਲਦੀ ਆ ਜੀ। ਆਹ ਦੇਖੋ ਜੀ ਉਧਰ। ਅੱਛਾ, ਇਹ ਥੰਮ ਜੀ।
ਇੱਧਰ ਦੇਖੋ ਕੀ ਲਿਖਿਆ।
ਅੱਛਾ, ਯੂਨਾਈਟਿਡ ਸਟੇਟ। ਅੱਛਾ, ਕੈਨੇਡਾ ਜੀ। ਆਹ ਵੇਖੋ, ਇੱਥੋਂ ਹੀ ਬਸ ਘੁੰਮਣ ਨਾਲ ਹੀ ਕੈਨੇਡਾ ਅਮਰੀਕਾ ਅਸੀਂ ਘੁੰਮ ਜਾਂਦੇ ਹਾਂ ਜੀ। ਵੇਖੋ ਇਹਦੇ ਤਰੀਕੇ ਨਾਲ, ਵੇਖੋ ਕਿੰਨਾ ਵਧੀਆ ਇੰਟਰਨੈਸ਼ਨਲ ਬਾਰਡਰ ਆ ਜੀ ਇਹ ਕੈਨੇਡਾ ਤੇ ਅਮਰੀਕਾ ਦਾ। ਤੇ ਹਾਂ, ਹੁਣ ਉਧਰੋਂ ਜਿਹੜੀਆਂ ਗੱਡੀਆਂ ਆ ਰਹੀਆਂ, ਉਹ ਆਪਣੇ ਕੈਨੇਡਾ ਵਾਲੇ ਪਾਸਿਓਂ ਆ ਰਹੀਆਂ ਇਹ ਅਮਰੀਕਾ ਨੂੰ ਦਾਖਲ ਹੋਣ ਲਈ। ਤੇ ਇਹ ਤੁਹਾਨੂੰ ਪਹਿਲਾਂ ਦਿਖਾਤਾ ਵੀ ਰੇਲਵੇ ਦੋਨੇ ਦੇਸ਼ਾਂ ਨੂੰ ਮਿਲਾਉਂਦਾ ਜੀ। ਤੇ ਇੱਧਰਲੇ ਪਾਸੇ ਕੈਨੇਡਾ ਜੀ। ਤੇ ਆਹ ਸਾਂਝਾ ਗੇਟ ਆ ਜੀ ਇਹਨਾਂ ਦਾ, ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਇਹ ਗੇਟ। ਇੱਧਰ ਘਰ ਰਹਿ ਗਏ ਜਿਹੜੇ ਅਮਰੀਕਾ ਦੇ ਰਹਿ ਗਏ, ਤੇ ਇੱਧਰਲੇ ਪਾਸੇ ਰਹਿ ਗਏ ਜਿਹੜੇ ਇਹ ਕੈਨੇਡਾ ਦੇ। ਚਲੋ ਜੀ, ਲਓ ਵੀ ਦੋਸਤੋ, ਇੱਕ ਬਹੁਤ ਵਧੀਆ ਸੁਨੇਹਾ ਲੈ ਕੇ ਜਾ ਰਹੇ ਹਾਂ ਅਸੀਂ। ਇਹ ਸੁਨੇਹਾ ਦਿੰਦਾ ਵੀ ਜਿਹੜਾ ਆਪਸੀ ਪਿਆਰ ਮੁਹੱਬਤ ਨਾਲ ਸਾਨੂੰ ਰਹਿਣਾ ਚਾਹੀਦਾ। ਦੇਸ਼ ਭਾਵੇਂ ਵੱਖ-ਵੱਖ ਆ ਤੇ ਸਾਡੇ ਦਿਲਾਂ 'ਚ ਵੰਡੀਆਂ ਨਹੀਂ ਹੋਣੀਆਂ ਚਾਹੀਦੀਆਂ। ਉਧਰ ਵੀ ਇਨਸਾਨ ਰਹਿੰਦੇ ਆ, ਇੱਧਰ ਵੀ ਇਨਸਾਨ ਰਹਿੰਦੇ ਆ। ਖੂਨ ਸਾਡਾ ਇੱਕੋ ਆ, ਭਾਸ਼ਾ ਸਾਡੀ ਦੂਜੀ ਕੋਈ ਹੋ ਸਕਦੀ ਆ ਵੱਖਰੀ, ਤੇ ਪਰ ਇਨਸਾਨੀਅਤ ਨੂੰ ਚੰਗਾ ਸੁਨੇਹਾ ਦਿੰਦਾ, ਪਿਆਰ ਮੁਹੱਬਤ ਦਾ, ਅਮਨ ਸ਼ਾਂਤੀ ਦਾ ਸੁਨੇਹਾ ਦਿੰਦੇ ਇਹ ਬਾਰਡਰ ਆ। ਤੇ ਜਿਹੜੇ ਲੋਕ ਇੱਥੇ ਇਹ ਦੇਖਣ ਆਉਂਦੇ ਆ ਜੀ। ਲਓ ਜੀ, ਆਹ ਤੁਹਾਨੂੰ ਲਾਸਟ ਫੇਰ ਤਸਵੀਰ ਦਿਖਾ ਰਿਹਾ। ਹਾਂ ਵੇਖੋ। ਚਲੋ ਜੀ।
ਨੇਸ਼ਨ ਦਾ ਵੀ ਇੱਕ ਵੱਖਰੀ ਚੀਜ਼ ਆ।
ਹੈ ਜੀ।
ਇਹਦੇ ਬਾਰੇ ਤੁਹਾਨੂੰ ਫਿਰ ਦੱਸਾਂਗੇ। ਇਹ ਫਸਟ ਨੇਸ਼ਨ ਦਾ ਇੱਕ ਸਿੰਬਲ ਆ।
ਅੱਛਾ, ਫਸਟ ਨੇਸ਼ਨ।
ਟੋਟਮ, ਟੋਟਮ ਕਹਿੰਦੇ।
ਹੈ ਜੀ?
ਟੋਟਮ।
ਟੋਟਮ?
ਟੋਟਮ ਕਹਿੰਦੇ, ਜਿਵੇਂ ਆਪਾਂ ਨੀ ਝੰਡਾ ਲਾ ਲੈਂਦੇ ਆਪਣਾ।
ਹਾਂ।
ਜਿਵੇਂ ਆਪਣਾ ਕਹਿ ਲਓ ਵੀ ਜੇ ਪੰਜਾਬੀ ਮੈਂ ਕਹਾਂ, ਜਿਵੇਂ ਆਪਣਾ ਨਿਸ਼ਾਨ ਸਾਹਿਬ ਲੱਗਿਆ ਹੁੰਦਾ।
ਅੱਛਾ।
ਇਹ ਫਸਟ ਨੇਸ਼ਨ ਦਾ।
ਅੱਛਾ, ਫਸਟ
ਜਿਹੜੇ ਇੱਥੋਂ ਦੇ ਨੇਟਿਵ ਲੋਕ ਨੇ।
ਠੀਕ ਹੈ।
ਹਾਂ, ਉਹਨਾਂ ਦਾ ਆਰਟ ਆ।
ਠੀਕ।
ਇਹ ਦਰਖਤ ਨੂੰ ਕਾਰਵ ਕਰਕੇ ਬਣਾਇਆ ਇਹ।
ਹਾਂ, ਦਰਖਤ ਆ। ਇਹ ਉਹ ਸਾਹਮਣੇ ਜਿਹੜੀ ਬਿਲਡਿੰਗ ਦਿਸ ਰਹੀ ਹੈ ਜੀ ਆਪਣੇ ਕੈਨੇਡਾ ਦੀ।
ਉਹ ਕੈਨੇਡਾ ਦੀ। ਉਹ ਸਾਹਮਣੇ ਬਾਰਡਰ ਵੀ ਹੈਗਾ ਨਾ, ਉਹ ਦੂਜਾ ਜਿਵੇਂ ਕਾਰਾਂ ਦਾ, ਉਹ ਸਾਹਮਣੇ ਇੱਕ ਉਹ ਦੀਂਹਦਾ ਆਪਾਂ ਨੂੰ ਇੱਧਰ।
ਉਹ ਪਾਰਕਿੰਗ ਉੱਥੇ?
ਆ ਬੂਟਾਂ ਨਾ ਜੀ, ਕਾਰਾਂ ਇੱਧਰ ਇੱਥੇ ਚੈੱਕ ਹੁੰਦੀਆਂ।
ਅੱਛਾ, ਚੈੱਕ ਉਧਰੋਂ ਹੁੰਦੀਆਂ ਉਹਨਾਂ ਦੀਆਂ, ਉੱਥੋਂ ਹੁੰਦੀਆਂ।
ਉੱਥੋਂ ਆਪਾਂ ਜਿਵੇਂ ਜਾ ਕੇ ਆਏ ਪਿੱਛੇ ਹੈ ਨਾ।
ਹਾਂ।
ਉਹ ਸਾਹਮਣੇ ਜਿਹੜੀ ਨੰਬਰ, ਲਾਲ ਨੰਬਰ ਤੇ ਹਰੇ ਨੰਬਰ ਨਹੀਂ, ਉਹ ਜਿੱਥੇ ਝੰਡਾ ਲੱਗਿਆ।
ਹਾਂ ਹਾਂ, ਉੱਥੋਂ ਹੁੰਦੀਆਂ ਪਾਰਕਿੰਗ। ਅੱਛਾ, ਉੱਥੋਂ ਚੈੱਕ ਹੁੰਦੀਆਂ, ਫਿਰ ਅੱਗੇ ਆਪਣੇ ਐਂਟਰੀ ਹੋ ਰਹੀ ਹੈ ਕੈਨੇਡਾ 'ਚ।
ਉਹ ਐਂਟਰੀ ਐਂਟਰੀ ਹੋ ਰਹੀ। ਹਾਂਜੀ ਹਾਂਜੀ।
ਇਹਦੇ ਵਿੱਚ ਕੀ ਆ ਜਿਹੜਾ ਬਣਿਆ ਜੀ, ਬਿਲਡਿੰਗ ਬਣੀ ਹੈ?
ਇਹਦੇ ਵਿੱਚ ਤਾਂ ਫਿਰ ਆਫੀਸਰ ਵਾਸਤੇ ਦਫ਼ਤਰ ਨੇਗੇ।
ਅੱਛਾ, ਦਫ਼ਤਰ ਹੈ ਅਫਸਰਾਂ ਦੇ ਇੱਥੇ ਦਫ਼ਤਰ ਆ ਜਿਹੜੇ
ਹਾਂਜੀ ਹਾਂਜੀ। ਬਾਰਡਰ ਸਿਕਿਉਰਿਟੀ ਵਾਲੇ ਨਾ ਜਿਹੜੇ,
ਬਾਰਡਰ ਸਿਕਿਉਰਿਟੀ ਵਾਲੇ।
ਉਹਨਾਂ ਦੇ ਦਫ਼ਤਰ ਨੇ।
ਅੱਛਾ ਅੱਛਾ ਜੀ।
ਉਹ ਸਾਹਮਣੇ ਦੇਖੋ ਕਾਰਾਂ ਵਾਲੇ।
ਹਾਂ, ਆਹ ਦੇਖੋ ਜੀ, ਲੱਕੜ ਤੇ ਆਹ ਕਲਾਕ੍ਰਿਤੀ ਵੀ ਬਣਾਤੀ ਨਾਲ ਇੱਕ, ਵਧੀਆ।
ਹਾਂ
ਜ਼ਿਆਦਾਤਰ ਕਿਉਂਕਿ ਇਹਦੇ 'ਚ ਜ਼ਿਆਦਾ ਜੰਗਲ ਆ ਤੇ ਲੱਕੜ ਦੀ ਬਹੁਤ ਵਧੀਆ ਇੱਥੇ ਜ਼ਿਆਦਾ ਘਰ ਵੀ ਲੱਕੜ ਦੇ ਤਾਂ ਹੀ ਆ। ਉਹ ਵੀ ਤੁਹਾਨੂੰ ਇੱਕ ਵੱਖਰੀ ਸਟੋਰੀ ਬਣਾ ਕੇ ਮੈਂ ਹੁਣ ਦੱਸੂਗਾ। ਆਹ ਦੇਖੋ ਜੀ,
ਆਹ ਇਹਦਾ ਕੈਨੇਡੀਅਨ ਬਾਰਡਰ ਆ ਗਿਆ। ਇੱਥੇ ਜਿਹੜੀਆਂ ਕਾਰਾਂ ਦੀ ਐਂਟਰੀ ਇੱਥੋਂ ਆਹ ਕੈਨੇਡਾ ਦੇ ਵਿੱਚ ਹੁੰਦੀਆਂ, ਉਹ USA।
ਇਹ ਕੈਨੇਡੀਅਨ ਬਾਰਡਰ ਆ ਉਹ ਜੀ। ਠੀਕ ਹੈ, ਠੀਕ ਹੈ ਜੀ,
ਆਹ ਕਾਰਾਂ ਹੁਣ USA ਨੂੰ ਜਾ ਰਹੀਆਂ, ਉੱਧਰੋਂ ਵਾਪਸ ਜਿਹੜੀਆਂ ਹੈਗੀਆਂ ਕੈਨੇਡਾ ਨੂੰ ਜਾ ਰਹੀਆਂ।
ਠੀਕ ਹੈ ਜੀ, ਬਹੁਤ ਵਧੀਆ।